ਦਰਸ਼ਕੋ ਸਤਿ ਆਰਿ ਜੀ ਨਿਊ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਬੋਬੀ ਵਿਡਾਲੀ ਦੀ ਖਬਰ ਬਿਜਲੀ ਵਿਭਾਗੀ ਦੇ ਮੁਲਾਜ਼ਮਾਂ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ ਜਿੰਦਾਬਾਦ ਕਰੋ ਸਿਆਪਾ ਹਾਏ ਹਾਏ ਕਰੋ ਸਿਆਪਾ ਹਾਏ ਹਾਏ ਅੰਮ੍ਰਿਤ ਮੁਰਦਾਬਾ ਸੋਨੂ ਚਾ ਵਾਲਾ ਮੁਰਦਾਬਾ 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 ਕਰੋ ਸਿਆਪਾ ਹਾਏ ਹਾਏ ਕਰੋ ਸਿਆਪਾ ਜਗਰੂਪ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ ਕਿਹੜਾ ਡਿਪਾਰਟਮੈਂਟ ਆਪਣਾ ਜੀ ਡਿਪਾਰਟਮੈਂਟ ਪੀਐਸ ਪੀਸੀਐਲ ਹਾਂ ਮੈਂ ਖੰਡਾ ਵਾਲੇ ਤੋਂ ਤੇ ਕੀ ਮਾਮਲਾ ਹੋਇਆ ਸਰ ਜਿਹੜਾ ਨਾਰੇ ਭਾਜੀ ਕੀਤੀ ਮਾਮਲਾ ਇਸ ਤਰ੍ਹਾਂ ਆਇਆ ਵੀ ਲਾਸਟ ਮੂਮੈਂਟ ਜਦੋਂ ਕਾਊਂਟਰ ਬੰਦ ਹੋਣ ਵਾਲਾ ਸੀ ਇੱਕ ਸਾਕਸ਼ਾ ਸਾਡੇ ਬਾਹਰ ਰੇੜੀ ਲਾਉਂਦਾ ਚਾਹ ਦੀ ਉਹ ਆਇਆ ਸੀ ਉਹਨੇ ਆਣ ਕੇ ਤੇ ਲਾਸਟ ਮੂਮੈਂਟ ਤੇ ਮੈਨੂੰ ਇੱਕ ਡਿਮਾਂਡ ਨੋਟਿਸ ਦਿੱਤਾ ਜਿਹਦੀ ਪੇਮੈਂਟ 3340 ਰੁਪਏ ਸੀ 3340 ਰੁਪਏ ਦੇ ਕੇ ਉਹਨੇ ਪੇਮੈਂਟ ਕੀਤੀ ਤੇ ਮੈਂ ਜਦੋਂ ਨੋਟ ਚੈੱਕ ਕੀਤਾ ਉਹਦੇ ਵਿੱਚ ਨੋਟ ਇੱਕ ਨਕਲੀ ਪਾਇਆ ਗਿਆ ਮੈਨੂੰ ਵਾਪਸ ਦੇਣ ਦੀ ਕੋਸ਼ਿਸ਼ ਕੀਤੀ ਵਾਪਸ ਉਹਨੇ ਦੇਣ ਤੋਂ ਬਾਅਦ ਮੈਨੂੰ ਮੇਰੇ ਨਾਲ ਗਾਲੀ ਗਲੋਚਾਂ ਲਾ ਪਿਆ ਮੈਨੂੰ ਮੇਰੇ ਕੋਲ ਨੇ ਪੈਸੇ ਖੋਣ ਦੀ ਕੋਸ਼ਿਸ਼ ਕੀਤੀ ਜਿਹੜੇ ਮੇਰੇ ਕੋਲ 3340 ਰੁਪਏ ਸੀ ਉਹ ਵੀ ਖੋਣ ਦੀ ਕੋਸ਼ਿਸ਼ ਕੀਤੀ ਬੀਐਮ ਕੌਣ ਕਹਤੇ ਗਾਲਾਂ ਕੱਢਣ ਦੀ ਗਾਲਾਂ ਕੱਢੀਆਂ ਉਹਨੇ ਮੈਨੂੰ ਮੈਨੂੰ ਬਾਹਰ ਆਉਣ ਬਾਹਰ ਗੇਟ ਤੇ ਘੇਰਨ ਦੀ ਧਮਕੀ ਲਈ ਮੈਂ ਰੋਜ਼ ਕੈਸ਼ ਲੈ ਕੇ ਜਾਂਦਾ ਹਾਂ ਉਹ ਜ਼ਿਆਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਤੇ ਕੋਈ ਅਟੈਕ ਕਰਾਵੇ ਮੈਂ ਸਿਰਫ ਹੁਣ ਇਹ ਚਾਹੁੰਦਾ ਇਹਨੇ ਮੈਨੂੰ ਪੱਗ ਲਾਉਣ ਦੀ ਧਮਕੀ ਲਈ ਹੈ ਜੀ ਜਿਹੜੀ ਪੱਗ ਲਾਉਣ ਦੀ ਧਮਕੀ ਲਈ ਉਹ ਮੇਰੇ ਬਰਦਾਸ਼ਤ ਤੋਂ ਬਾਹਰ ਹੈ ਇਹਨੇ ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਸਭ ਤੋਂ ਸਖਤ ਹੋਣੀ ਚਾਹੀਦੀ ਹੈ ਮੈਂ ਇਹਦੇ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੈਂ ਮੇਰੇ ਮੁਲਾਜ਼ਮ ਜਥੇਬੰਦੀ ਮੇਰੇ ਨਾਲ ਆ ਅਸੀਂ ਇਹਦੇ ਵਿਰੁੱਧ ਜਿਹੜੀ ਵੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਉਹ ਕਰਾਂਗੇ ਇਹ ਸਾਰੀ ਜਿਹੜੀ ਸਾਹਮਣੇ ਰੇਡੀ ਚਕਾਉਣੀ ਦਰਦਸੂ ਹੈਗੀ ਇਹ ਸਾਰੀ ਅੰਦਰ ਹੀ ਬਿਜਲੀ ਘਰ ਦੇ ਅੰਦਰ ਵੈਸਟ ਸਬ ਡਿਵੀਜ਼ਨ ਦੇ ਕੈਸ਼ ਕਾਊਂਟਰ ਤੇ ਹੋਈ ਇਹਨੇ ਮੇਰੇ ਕੋਲ 3340 ਰੁਪਏ ਜਿਹੜੇ ਇਹਨੇ ਮੈਨੂੰ ਕੋਲ ਦਿੱਤੇ ਇਹਨੇ ਉਹ ਦੁਬਾਰਾ ਮੇਰੇ ਕੋਲ ਕੈਸ਼ ਕਾਊਂਟਰ ਤੇ ਹੱਥ ਬਾ ਕੇ ਖੋਣ ਦੀ ਕੋਸ਼ਿਸ਼ ਕੀਤੀ ਕੋਈ ਕੈਮਰਾ ਵਗੈਰਾ ਲੱਗਾ ਹੋਇਆ ਜੀ ਕੈਮਰਾ ਅੰਦਰ ਨਹੀਂ ਲੱਗਾ ਹੋਇਆ ਕੈਮਰਾ ਨਹੀਂ ਹੈਗਾ ਕੰਪਲੇਂਟ ਲਿਖਾਈ ਸੀ ਇਹ ਕੰਪਲੇਂਟ ਦੀ ਪੂਲਸ ਪੂਲਸ ਕੰਪਲੇਂਟ ਕਾਲਰ ਸ਼ਾਮ ਦੀ ਕਰ ਦਿੱਤੀ ਗਈ ਹੈ ਤੇ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਪੁਲਿਸ ਵੱਲੋਂ ਕੋਈ ਫਿਲਹਾਲ ਤਾਂ ਨਹੀਂ ਕੋਈ ਕਾਰਵਾਈ ਕੀਤੀ ਗਈ ਉਹਨਾਂ ਨੇ ਕਿਹਾ ਵੀ ਹੁਣ ਅੱਜ ਕਾਰਵਾਈ ਕਰਨਗੇ ਠੀਕ ਹਾਂਜੀ ਇੱਕ ਰੇਡੀਟ ਇੱਕ ਬਾਰ ਇਨਲੀਗਲ ਰੇਡੀ ਚਲਾ ਰਿਹਾ ਹੈ ਜਿੱਥੇ ਇਹਨੇ ਆਪਣਾ ਇੱਕ ਕੈਲੋ ਵੀ ਆਪਣਾ ਹੀ ਇੱਕ ਨਿੱਜੀ ਸਵਦਾ ਕੇਂਦਰ ਖੋਲਿਆ ਹੋਇਆ ਜਿਹਦੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਨਕਲੀ ਫਾਇਲਾ ਮਤਲਬ ਵੀ ਬਾਹਰੋਂ ਫਾਇਲਾ ਆ ਭਰਦਾ ਤੇ ਲੋਕਾਂ ਕੋਲੋਂ ਥੋੜੀ ਠੱਗੀ ਠੁਗੀ ਵੀ ਮਾਰਦਾ ਅਸੀਂ ਉਸ ਵਿਰੁੱਧ ਵੀ ਇਹ ਦੇ ਵਿਰਾ ਕਾਰਵਾਈ ਕਰਾਂਗੇ ਮੰਗ ਕੀ ਕਰਦੇ ਹੋ ਤੁਸੀਂ ਮੰਗ ਇਹੋ ਕਰਦੇ ਆ ਵੀ ਇਹ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਗਈ ਇਹਨੇ ਮੁਲਾਜ਼ਮ ਦੇ ਗੱਲ ਪੈਣ ਦੀ ਕੋਸ਼ਿਸ਼ ਕੀਤੀ ਵੀ ਮੁਲਾਜ਼ਮ ਦੇ ਪਾਗ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਆ ਇਹਨੇ ਧਮਕੀ ਲਈ ਹੈ ਵੱਡਣ ਦੀ ਮੇਰਾ ਕੈਸ਼ ਦਾ ਕੰਮ ਹੈ ਜੀ ਮੈਂ ਰੋਜ਼ ਬੈਂਕ ਜਾਣਾ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਤਾ ਨੇ ਕਿਹੜੀ ਕਾਰਵਾਈ ਕਰਨੀ ਮੇਰੇ ਵਿਰੁੱਧ ਕੋ ਚਾਰ ਬੰਦੇ ਬਾਹਰੋਂ ਲਿਆ ਕੇ ਮੈਨੂੰ ਪਵਾ ਦਵੇ ਮੇਰਾ ਕੈਸ਼ ਲੋਟ ਲਵੇ ਤੇ ਮੈਂ ਮੈਂ ਕਿਸ ਨੂੰ ਕਹੂੰਗਾ ਤੇ ਇਸ ਲਈ ਮੈਂ ਤਾਂ ਚਾਹੁੰਨਾ ਵੀ ਇਹਦੇ ਵਿਰੁੱਧ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ ਸਖਤੋ ਸਖਤ ਉਹ ਕੀਤੀ ਜਾਵੇ ਮਤ ਮੈਂ ਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਅਰਜਿੰਦਰ ਕੁਮਾਰ ਮੈਂ ਡਿਵੀਜ਼ਨ ਈਸਟ ਡਿਵੀਜ਼ਨ ਦਾ ਪ੍ਰਧਾਨ ਆ ਜੀ ਜੋ ਵੀ ਕੱਲ ਸਾਡੀ ਵੈਸਟ ਸਬ ਡਿਵੀਜ਼ਨ ਦੇ ਵਿੱਚ ਸਾਡੇ ਕੈਸ਼ੀਅਰ ਦੇ ਕੋਲੋਂ ਇੱਕ ਸਾਡੇ ਬਾਹਰ ਜਿਹੜਾ ਚਾਹ ਵਾਲਾ ਵਾ सोनू ਕੋਨੇ ਪੇਮੈਂਟ ਦੀ ਕੋਈ ਜਾਲੀ ਨੋਟ ਦੀ ਕੋਈ ਗੱਲ ਦੀ ਕਾਰਵਾਈ ਹੋਈ ਆ ਅਸੀਂ ਪੁਲਿਸ ਕੰਪਲੇਂਟ ਕੀਤੀ ਆ ਜੀ ਜੋ ਵੀ ਉੱਤੇ ਬੰਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਕਿਉਂਕਿ ਇਹ ਬਾਹਰ ਦਾ ਸ਼ਖਸ ਆ ਕੇ ਸਾਡੇ ਮੁਲਾਜ਼ਮ ਦੇ ਕੋਲੋਂ ਕੈਸ਼ ਖੋਣ ਦੀ ਵੀ ਕੋਸ਼ਿਸ਼ ਕੀਤੀ ਆ ਨਾਲ ਉਹਨੂੰ ਧਮਕੀ ਦਿੱਤੀ ਗਈ ਆ ਜਾਨੋ ਮਾਰਨ ਦੀ ਪੱਗ ਲਾਉਣ ਦੀ ਤੇ ਤੇਰੇ ਕੋਲ ਕੈਸ਼ ਖੋਣ ਦੀ ਵੀ ਤੂੰ ਗੇਟੋਂ ਬਾਹਰ ਆ ਤੇ ਕਿਉਂਕਿ ਇਹ ਡੇਲੀ ਕੈਸ਼ ਦਾ ਕੰਮ ਆ ਜੀ ਵੀ ਇਹ ਰਿਓ ਜੀ ਕੈਸ਼ ਲੈ ਕੇ ਨੇ ਜਾਣਾ ਹੁੰਦਾ ਕਾਊਂਟਰ ਤੇ ਬੰਦ ਕਰਕੇ ਜੇ ਕੱਲੂ ਕੋਈ ਵੀ ਪ੍ਰੋਬਲਮ ਹੁੰਦੀ ਆ ਤਾਂ ਸਾਰੀ ਜ਼ਿੰਮੇਵਾਰੀ ਇਹਦੀ ਹੋਊਗੀ ਜੀ ਪੰਜ ਕੀ ਸਮਝੋ ਕਿ ਇੱਕ ਬਾਹਰ ਰੇੜੀ ਲਾੜ ਵਾਲਾ ਚਾਹ ਵਾਲਾ ਉਹ ਸਾਰਾ ਬਿਜਲੀ ਡਿਪਾਰਟਮੈਂਟ ਦਾ ਜਿਹੜਾ ਕੰਮ ਕਰਦਾ ਪਿਆ ਆ ਇਹ ਕੀ ਗੱਲ ਐਰੇ ਉੱਪਰ ਵਿਭਾਗੀ ਕੋਈ ਕਾਰਵਾਈ ਆ ਸਕਦਾ ਸਾਹਬਾਦਰ ਵਿਭਾਗੀ ਕਾਰਵਾਈ ਇਹ ਵਾ ਜੀ ਇਹਦੇ ਉੱਤੇ ਇਹਨੇ ਬਾਹਰ ਰੇੜੀ ਲਾਈ ਆ ਆਪਣੀ ਗੇਟ ਦੇ ਉੱਤੇ ਚਾਹ ਜੀ ਜੋ ਵੀ ਕਸਟਮਰ ਆਉਂਦਾ ਵਾ ਸਾਰਾ ਉਹਨੂੰ ਉੱਥੋਂ ਹੀ ਘੇਰ ਲੈਂਦਾ ਵਾ ਉੱਥੇ ਹੀ ਗੱਲਬਾਤ ਕਰਕੇ ਜੋ ਵੀ ਆਪਣੀ ਫਾਈਲ ਦਾ ਸੁਵਿਧਾ ਕੇਂਦਰ ਨੇ ਸੋ ਬਿਜਲੀ ਘਰ ਦਾ ਸੁਵਿਧਾ ਕੇਂਦਰ ਹੀ ਖੋਲਿਆ ਹੋਇਆ ਜੀ ਇੱਕ ਸਾਹਬਾਦਾ ਉੱਥੇ ਇਹ ਸਾਰਾ ਕਾਊਂਟਰ ਫਾਈਲ ਸਭ ਕੁਝ ਉੱਥੇ ਕਰਦਾ ਵਾ ਉਹ ਇਹਦਾ ਸਾਰਾ ਸਿਸਟਮ ਬੰਦ ਕੀਤਾ ਜਾਵੇ ਡਿਪਾਰਟਮੈਂਟ ਨੂੰ ਕਾਰਵਾਈ ਆ ਕਿਉਂਕਿ ਅੰਦਰ ਜਾ ਕੇ ਸਾਡੇ ਮੁਲਾਜ਼ਮਾਂ ਨੂੰ ਹਰਾਸਮੈਂਟ ਕਰਦਾ ਵਾ ਜੀ ਇਸ ਨਾ ਗੱਲਬਾਤ ਕੀਤੀ ਜੀ ਸਾਬਾਤਰ ਅਸੀਂ ਕੱਲ ਦੀ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਆ ਤੇ ਥਾਣੇ ਕੰਪਲੇਂਟ ਵੀ ਦਿੱਤੀ ਆ ਜੀ ਇਹਦੇ ਵਿਰੁੱਧ ਹੁਣ ਕੀ ਮੰਗ ਕੀ ਕਰਦੇ ਹੋ ਮੰਗ ਸਰ ਇੱਥੇ ਜੋ ਵੀ ਕਾਨੂੰਨੀ ਬੰਦੀ ਕਾਰਵਾਈ ਇੱਥੇ ਕੀਤੀ ਜਾਵੇ ਹਾਂਜੀ ਭਾਜੀ ਕੀ ਨਾਮ ਜੀ ਆਪਣਾ ਮੇਰਾ ਨਾਮ ਸੋਨੂ ਹੈ ਜੀ ਮੈਂ ਇੱਕ ਚਾਹ ਦੀ ਰੇੜੀ ਚਲਾਉਂਦਾ ਬਿਜਲੀ ਘਰ ਦੇ ਬਾਹਰ ਖੰਡ ਵਾਲਾ ਬਿਜਲੀ ਘਰ ਸਰ ਤੁਹਾਡੇ ਤੇ આરોਪ ਲੱਗੇ ਗਏ ਨੇ ਕਿ ਬਿਜਲੀ ਘਰ ਦੇ ਮੁਲਾਜ਼ਮ ਹੈ ਉਹਨਾਂ ਦੇ ਨਾਲ ਬਰਤੂਕੀ ਕੀਤੀ ਗਈ ਹੈ ਜਾਂ ਕੈਸ਼ ਕਾਉਂਟ ਦੀ ਕੋਸ਼ਿਸ਼ ਕੀਤੀ ਗਈ ਕਿੰਨੀ ਕਿ ਇੱਥੇ ਸੱਚਾਈ ਹੈ ਜੀ ਮੈਨੂੰ ਸਰ ਮੈਂ 25 ਤੋਂ 30 ਸਾਲ ਤੋਂ ਦੁਕਾਨ ਚਲਾ ਰਿਹਾ ਜਿਹੜਾ ਕੈਸ਼ ਕਾਉਂਟ ਦਾ ਮਸਲਾ ਸਰ ਬਾਤ ਤੁਹਾਨੂੰ ਦੱਸ ਦਿੰਦੇ ਨੇ ਕੱਲ ਮੈਂ ਸਰ ਇੱਕ ਅਮਨਦੀਪ ਜੈ ਨੇ ਮੈਨੂੰ 340 ਰੁਪਏ ਦਿੱਤੇ ਹੈ ਜਿਹਦੇ ਵਿੱਚ ਜਿਹਦੇ ਵਿੱਚ 3340 ਮੇਰੇ ਕੋ ਕੈਸ਼ ਕਾਊਂਟਰ ਤੇ ਜਮਾ ਕਰਾਏ ਆ ਇਹ ਕਿਸ ਚੀਜ਼ ਦੇ ਹੀ ਇਹ ਆਰਡਰ ਕੋਈ ਦਿੱਤਾ ਸੀ ਨਵੇਂ ਕਨੈਕਸ਼ਨ ਦਾ ਇਹਨੇ ਮੈਨੂੰ ਠੀਕ ਹੈ ਜੀ ਇਹਦੇ ਮੁਤਾਬਕ ਕਹਿਣ ਦੇ ਮੁਤਾਬਕ ਮੈਂ ਉੱਥੇ ਜਾ ਕੇ ਪੈਸੇ ਜਮਾ ਕਰਾਉਂਦੇ ਆ ਜਦੋਂ ਮੈਂ ਪੈਸੇ ਜਮਾ ਕਰਾਉਂਦੇ ਆ ਸਰ ਇਹਨੇ ਰਸੀਦ ਵੀ ਕੱਟਦੀ ਆ ਰਸੀਦ ਕੱਟਣ ਤੋਂ ਬਾਅਦ ਇਹਨੇ ਮੈਨੂੰ ਆਵਾਜ਼ ਮਾਰੀ ਆ 10 ਮਿੰਟ ਬਾਅਦ ਕਿ ਤੇਰਾ ਨੋਟ ਇੱਕ ਜਾਲੀ ਆ ਮੈਂ ਕਹਾ ਸਰ ਮੇਰਾ ਨਹੀਂ ਆ ਮੈਨੂੰ ਇਦਾਂ ਜਈ ਸਾਹਿਬ ਨੇ ਨੋਟ ਦਿੱਤਾ ਤੇ ਜਿਹੜਾ ਨੋਟ ਦਿੱਤਾ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਤੁਹਾਨੂੰ ਠੀਕ ਹੈ ਜੇ ਤੁਹਾਡਾ ਕੋਈ ਇਦਾਂ ਦਾ ਹੈਗਾ ਤੁਸੀਂ ਫੋਨ ਕਰਕੇ ਪੁੱਛ ਸਕ ਕੀਤੀ ਜਾਵੇ ਮੇਰੇ ਦੁਕਾਨ ਦੀ ਸਟੇਟਮੈਂਟ ਚੈੱਕ ਕੀਤੇ ਕੋਲ ਪੇਮੈਂਟ ਨਹੀਂ ਆਈ ਇਹ ਸਰ ਮੇਰੇ ਤੇ ਝੂਠਾ ਰੋਪ ਲਾਇਆ ਗਿਆ ਜਿਹੜਾ ਅੱਜ ਅਖਬਾਰ ਵਿੱਚ ਦਿੱਤਾ ਗਿਆ ਕਿ ਜਿਹੜਾ ਮੈਂ ਬਾਦਸਲੂਕੀ ਕੀਤੀ ਆ ਜਾਂ ਕੈਸ਼ ਕਾਊਂਟਰ ਦੀ ਕੋਸ਼ਿਸ਼ ਕੀਤੀ ਹੈ ਜਾਂ ਮੈਂ ਜਿਹੜਾ 500 ਦਾ ਨੋਟ ਜਾਲੀ ਦਿੱਤਾ ਮੇਰੇ ਵੱਲੋਂ ਸਹੀਦਾਂ ਦੀ ਕੋਈ ਗੱਲ ਹੀ ਨਹੀਂ ਗਈ ਮੈਂ 25 ਉਹਨਾਂ ਨੂੰ ਕਿਹਾ ਗਿਆ ਕਿ ਅੰਦਰ ਜਿੱਥੇ ਕੈਸ਼ ਜਮ੍ਹਾਂ ਕਰਾਉਂਦੇ ਆ ਉੱਥੋਂ ਜਿਹੜੇ ਪੈਸੇ ਖੋਹ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਪੱਗ ਵੀ ਪੱਗ ਲਾਹਣ ਦੀ ਵੀ ਜਿਹੜੀ ਆ ਧਮਕੀ ਦਿੱਤੀ ਗਈ ਸਰ ਪਹਿਲਾਂ ਤਾਂ ਕੈਸ਼ ਦਾ ਮਸਲਾ ਕੈਸ਼ ਕਾਊਂਟਰ ਬੰਦਿਆ ਅੰਦਰੋਂ ਲੋਕ ਆ ਉਹ ਤੋਂ ਮੈਂ ਕਿੱਦਾਂ ਕਰ ਸਕਦਾ ਇਹਦੇ ਅੰਦਰੋਂ ਇਹ ਅੰਦਰੋਂ ਉੱਪਰ ਨਿਕਲ ਕੇ ਸਭ ਕੋ ਮੇਰੇ ਬਾਹਰ ਆ ਕੇ ਮੇਰੇ ਹੱਥੀ ਪਿਆ ਮੇਰੇ ਗੱਲ ਪਿਆ ਜੇ ਮੇਰਾ ਦਿਮਾਗ ਵੀ ਸਰ ਇਦਾਂ ਦਾ ਹੁੰਦਾ ਤੇ ਮੈਂ ਵੀ ਪੈ ਸਕਦਾ ਮੈਂ ਇਹੀ ਕਿੰਦਰ ਕਿੰਨੇ ਮੁਲਾਜ਼ਮ ਪਰਾਇਆ ਸਾਨੂੰ ਹਰ ਵਲੇ ਇਹਨਾਂ ਦੀ ਲੋੜ ਹੈ ਮੈਂ ਰੇੜੀ ਚਲਾਉਂਦਾ ਬਾਹਰ ਚਾਦੀ ਉਹਨਾਂ ਨੇ ਕਿਹਾ ਗਿਆ ਕਿ ਤੁਸੀਂ ਉਹਨਾਂ ਦੇ ਗੱਲ ਤੇ ਅੱਜ ਉਹ ਮੇਰੇ ਵੇਰ ਗੱਲ ਪਿਆ ਸਰ ਮੈਂ ਕਹਿੰਦਾ ਉਹ ਮੇਰੇ ਗੱਲ ਪਏ ਜਿਹੜੀ ਪਗੜੀ ਲਾਉਣ ਦੀ ਗੱਲ ਹੈ ਸਰ ਮੈਂ ਨਹੀਂ ਕੀਤੀ ਇਹ ਤੇ ਆਪਣੇ ਮੁਲਾਜ਼ਮਾਂ ਵੱਲੋਂ ਜੋ ਮਰਜ਼ੀ ਕਹਿ ਸਕਦਾ ਹੈ ਸਰ ਇਹਦੇ ਵੱਲੋਂ ਬਾਹਰ ਦੇ ਕੋਈ ਬੰਦੇ ਵੱਲ ਪੁੱਛਿਆ ਜਾਵੇ ਕਿ ਮੈਂ ਪਗੜੀ ਉਤਾਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕੋਈ ਗੱਲ ਕਹੀ ਹੈ ਇਹ ਸਭ ਕੋ ਮੇਰੇ ਹੱਥ ਹੀ ਪਿਆ ਇਲਜ਼ਾਮ ਲੱਗੇ ਨੇ ਸੱਚ ਉੱਠਿਆ ਸਰ 25 ਤੋਂ 30 ਸਾਲ ਦੀ ਸਰ ਇਹ ਆਪਣੇ ਵੱਲੋਂ ਕਹਿ ਰਹੇ ਜੇ ਕੈਸ਼ ਕਾਊਂਟਰ ਤੇ ਮੈਂ ਕਹਾਂ ਜੋ ਹੋਰ ਆਸ-ਪਾਸ ਦੇ ਦਫ਼ਤਰਾਂ 'ਚ ਪੁੱਛਿਆ ਜਾਵੇ ਕਿ ਮੈਂ ਇਦਾਂ ਦਾ ਕੰਮ ਕੀਤਾ 30 ਸਾਲ ਹੋ ਗਏ ਮੈਨੂੰ ਰੇੜੀ ਲਗੰਦੈ ਨੇ ਸਰ 30 ਸਾਲ ਤੋਂ ਇਦਾਂ ਦੀ ਕੋਈ ਗੱਲਬਾਤ ਨਹੀਂ ਅੱਜ ਹੀ ਇਹੀ ਗੱਲ ਹੋਣੀ ਸੀ ਅੱਜ ਕਿਉਂ ਹੈ ਕਿਉਂਕਿ ਮੈਂ 3300 ਉਹ ਜਿਹੜੇ ਅਸਲ 'ਚ ਮੈਂ ਦੇਖੋ ਠੀਕ ਹੈ ਜੀ 3000 ਰੁਪਏ ਨੇ ਸਾਡੀ ਦੁਕਾਨ ਤੋਂ ਜਾ ਕੇ ਉਧਰ ਸਾਡਾ ਇੱਕ ਕੈਫੇ ਇੰਟਰਨੈਟ ਕੈਫੇ ਸਾਈਨ ਆਉਂਦਾ ਉਧਰ ਜਾ ਕੇ 3000 ਰੁਪਏ ਨਗਦ ਤੇ ਮੇਰੀ ਵਾਈਫ ਕੋ ਲੈ ਕੇ ਆਇਆ ਸੀਗਾ 300 ਰੁਪਿਆ ਸਰ ਇਹਨੇ ਮੇਰੇ ਕੋਲ ਉਦੋਂ ਨਗਦ ਲਿਆ ਕਹਿੰਦਾ ਮੈਂ ਤੈਨੂੰ ਆਨਲਾਈਨ ਪਾ ਦਾਂ ਕੱਲ ਵੀ ਸਰ ਇਹੀ ਗੱਲ ਹੋਈ ਹੈ 3340 ਰੁਪਏ ਫੜਾਂ ਤੋਂ ਬਾਅਦ ਮੈਨੂੰ ਕਹਿੰਦਾ ਤੂੰ 3440 ਦੇ ਤੇ 100 ਰੁਪਏ ਮੈਂ ਤੈਨੂੰ ਆਨਲਾਈਨ ਹੀ ਪਾ ਦਾਂ ਜਦ ਕਿ ਮੇਰੇ ਦਿਮਾਗ ਵਿੱਚ ਹੈ ਕਿ 3300 ਪਹਿਲਾਂ ਫਸਿਆ ਆ ਮੈਂ 100 ਰੁਪਏ ਹੋਰ ਕੇ ਪਸਾਵਾਏ ਦੇ ਕੋਲੋਂ ਇਸ ਕਰਕੇ ਨੇ ਮੇਰੇ ਤੇ ਝੂਠੇ ਰੋਪ ਲਾਏ ਹੋਏ ਸਰ ਬਾਕੀ ਚਾਹ ਦੇ ਬਹਿ ਮੇਰੇ ਜਿਹੜੇ 4400 ਕੋਜਰ ਵੀ ਆ ਸਰ ਕਾਪੀ ਤੇ ਹਜੇ ਵੀ ਲਿਖੇ ਹੋਏ ਆ ਜੇ ਇਹ ਲਿਖੇ ਆ ਤਾਂ ਸਾਰੇ ਦੇਣਦਾਰ ਇਹ ਨਹੀਂ ਲਿਖੇ ਤੇ ਨਹੀਂ ਦੇਣਦਾਰ ਆਪਾਂ ਇੱਥੇ ਸਰ ਬੀਵੀ ਦਾ ਕੰਮ ਵੀ ਕਰਦੇ ਨਾਲ ਨਹੀਂ ਸਰ ਅਸੀਂ ਆਨਲਾਈਨ ਕੰਮ ਕਰਦੇ ਸਰ ਮੇਰਾ ਇੰਟਰਨੈਟ ਕਾਫੇ ਆ ਮੈਂ ਸਾਰਾ ਕੰਮ ਆਨਲਾਈਨ ਕਰਦਾ ਆ ਕੋਈ ਵੀ ਨਵਾਂ ਕਨੈਕਸ਼ਨ ਜਾਂ ਕੁਝ ਵੀ ਕਰਨਾ ਆ ਆਧਾਰ ਕਾਰਡ ਕਰੈਕਸ਼ਨ ਆਈਆ ਵਗੈਰਾ ਸਾਰਾ ਕੰਮ ਆਨਲਾਈਨ ਕਰਦਾ ਆ ਸਰ ਮੇਰਾ